Ek Onkar Media ਦੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਨੂੰਨ ਵਿੱਚ ਇੱਕ ਲਾਈਨ ਕਹੀ ਜਾਂਦੀ ਹੈ ਕਿ "Justice delayed is justice denied", ਤੇ ਗੁਰੂ ਸਾਹਿਬ ਇਹ ਕਹਿੰਦੇ ਹਨ ਕਿ ਕੂੜ ਨਿਖੁੱਟੇ ਨਾਨਕਾ, ਓੜਕ ਸੱਚ ਰਹੀ। ਜਿੱਥੇ ਕਾਨੂੰਨ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਜੇ ਕੋਈ ਜਸਟਿਸ ਬਹੁਤ ਜ਼ਿਆਦਾ ਲੰਮਾ ਹੋ ਜਾਵੇ ਤਾਂ ਉਹ ਇੱਕ ਕਿਸਮ ਦਾ ਜਸਟਿਸ ਨਹੀਂ ਹੁੰਦਾ, ਉਹ ਇਨਜਸਟਿਸ, ਯਾਨੀ ਉਹ ਇਨਸਾਫ ਨਹੀਂ ਹੁੰਦਾ, ਉਹ ਬੇਇਨਸਾਫੀ ਹੀ ਹੁੰਦੀ ਹੈ। ਪਰ ਦੂਜੇ ਪਾਸੇ ਗੁਰੂ ਦੀ ਬਾਣੀ ਕਹਿੰਦੀ ਹੈ ਕਿ ਕੂੜ ਨਿਖੁੱਟੇ ਨਾਨਕਾ, ਓੜਕ ਸੱਚ ਰਹੀ। ਜਿਹੜਾ ਝੂਠ ਹੈ, ਜਿਹੜਾ ਕੂੜ ਹੈ, ਜਿਹੜਾ ਪਾਪ ਹੈ, ਉਹ ਇੱਕ ਨਾ ਇੱਕ ਦਿਨ ਜ਼ਰੂਰ ਖਤਮ ਹੁੰਦਾ ਹੈ ਤੇ ਸੱਚ ਜਿਹੜਾ ਹੈ, ਉਹ ਕਈ ਦੀਵਾਰਾਂ ਪਾੜ ਕੇ, ਕਈ ਪਰਦਿਆਂ ਨੂੰ ਹਟਾ ਕੇ ਜ਼ਰੂਰ ਸਾਹਮਣੇ ਆਉਂਦਾ ਹੈ। ਅਜਿਹਾ ਹੀ ਇੱਕ ਸੱਚ ਉਦੋਂ ਸਾਹਮਣੇ ਆਇਆ ਜਦੋਂ ਸੀਬੀਆਈ ਦੀ ਸਪੈਸ਼ਲ ਕੋਰਟ ਨੇ ਪੰਜ ਸਾਬਕਾ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ। ਹਾਂਜੀ, ਇਹ ਪੰਜ ਪੁਲਿਸ ਮੁਲਾਜ਼ਮ ਨੇ: ਸਾਬਕਾ ਐਸਐਸਪੀ ਭੁਪਿੰਦਰਜੀਤ ਸਿੰਘ, ਸਾਬਕਾ ਡੀਐਸਪੀ ਦਵਿੰਦਰ ਸਿੰਘ, ਸਾਬਕਾ ਇੰਸਪੈਕਟਰ ਸੂਬਾ ਸਿੰਘ ਤੇ ਸਾਬਕਾ ਏਐਸਆਈ ਗੁਲਬਰਗ ਸਿੰਘ ਤੇ ਰਘਬੀਰ ਸਿੰਘ। ਹਾਲਾਂਕਿ ਇਸ ਕੇਸ ਦੇ ਵਿੱਚ ਇੱਕ ਹੋਰ ਮੁਲਜ਼ਮ ਸੀ ਐਸਐਚਓ ਗੁਰਦੇਵ ਸਿੰਘ, ਲੇਕਿਨ ਟਰਾਇਲ ਦੇ ਦੌਰਾਨ ਉਹਦੀ ਮੌਤ ਹੋ ਗਈ, ਯਾਨੀ ਉਹਦਾ ਇਨਸਾਫ ਖੁਦ ਪਰਮਾਤਮਾ ਨੇ ਕਰ ਦਿੱਤਾ ਤੇ ਬਾਕੀ ਜਿਹੜੇ ਪੰਜ ਗੁਨਾਹਗਾਰ ਸਨ, ਉਹਨਾਂ ਨੂੰ ਦੇਸ਼ ਦੀ ਅਦਾਲਤ ਨੇ, ਸੀਬੀਆਈ ਦੀ ਸਪੈਸ਼ਲ ਅਦਾਲਤ ਨੇ ਉਹਨਾਂ ਵੱਲੋਂ ਕੀਤੇ ਗੁਨਾਹਾਂ ਦੀ ਸਜ਼ਾ ਦਿੱਤੀ ਤੇ ਸਜ਼ਾ ਦਿੱਤੀ ਉਮਰ ਕੈਦ ਦੀ, ਕਿ ਹੁਣ ਅਗਲੀ ਜ਼ਿੰਦਗੀ ਜਿਹੜੀ ਹੈ ਉਹ ਸਾਰੀ ਜੇਲ੍ਹ ਦੀ ਚਾਰ ਦੀਵਾਰੀ ਵਿੱਚ ਬਿਤਾਉਣਗੇ। ਮਾਮਲਾ ਕੀ ਹੈ, ਪਹਿਲਾਂ ਤੁਹਾਨੂੰ ਮਾਮਲਾ ਦੱਸਦੇ ਹਾਂ, ਲੇਕਿਨ ਉਸ ਮਾਮਲੇ ਦਾ ਜੁੜਾਓ ਪੰਜਾਬ 95 ਫਿਲਮ ਦੇ ਨਾਲ ਵੀ ਹੈ। ਉਸ ਮਾਮਲੇ ਦਾ ਜੁੜਾਓ ਮਨੁੱਖੀ ਅਧਿਕਾਰਾਂ ਦੇ ਕਾਰਕੁਨ ਜਸਵੰਤ ਸਿੰਘ ਖਾਲੜਾ ਨਾਲ ਵੀ ਹੈ। ਉਹ ਕਿਵੇਂ ਹੈ, ਉਹ ਤੁਹਾਨੂੰ ਦੱਸਾਂਗੇ, ਲੇਕਿਨ ਸਭ ਤੋਂ ਪਹਿਲਾਂ ਦੱਸਦੇ ਹਾਂ ਕਿ ਇਹ ਮਾਮਲਾ ਹੈ ਕੀ ਹੈ। ਇਹ ਮਾਮਲਾ 1993 ਦਾ ਹੈ, ਯਾਨੀ ਜਿਹੜਾ ਇਨਸਾਫ ਮਿਲਿਆ ਉਹ 32 ਸਾਲਾਂ ਬਾਅਦ ਮਿਲਿਆ। ਤਦ ਹੀ ਤਾਂ ਮੈਂ ਕਹਿ ਰਿਹਾ ਸੀ ਕਿ justice delayed is justice denied। 32 ਸਾਲ ਤੱਕਨ ਇਨਸਾਫ ਲੈਣ ਲਈ ਜਿਹੜੇ ਸ਼ਿਕਾਇਤਕਰਤਾ ਸਨ, ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਇੱਕ ਦਰਵਾਜ਼ੇ ਤੋਂ ਦੂਜੇ ਦਰਵਾਜ਼ੇ ਤੱਕ ਭੱਜਦੇ ਰਹੇ। ਉਹਨਾਂ ਨੂੰ ਧਮਕੀਆਂ ਵੀ ਮਿਲੀਆਂ, ਉਹਨਾਂ ਤੇ ਦਬਾਅ ਵੀ ਆਏ, ਲੇਕਿਨ ਉਹ ਉਸ ਦਬਾਅ ਦੇ ਅੱਗੇ ਝੁਕੇ ਨਹੀਂ ਤੇ ਅਖੀਰ ਫਿਰ ਉਹੀ ਹੋਇਆ ਕਿ ਓੜਕ ਸੱਚ ਰਹੀ। ਮਾਮਲਾ 1993 ਦਾ ਹੈ। ਇਹ ਉਹ ਦੌਰ ਸੀ, 90 ਦਾ ਦੌਰ, ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਚੱਲ ਰਿਹਾ ਸੀ ਤੇ ਕੇਪੀਐਸ ਗਿੱਲ ਪੰਜਾਬ ਦੇ ਡੀਜੀਪੀ ਸਨ। ਉਹਨਾਂ ਨੇ ਇੱਕ ਖੁੱਲ੍ਹ ਦਿੱਤੀ ਹੋਈ ਸੀ ਕਿ ਖਾੜਕੂਆਂ ਨੂੰ ਮਾਰ ਕੇ ਲਿਆਓ ਤੇ ਤਰੱਕੀ ਪਾਓ। ਇੱਕ ਖਾੜਕੂ ਮਾਰਨ ਤੇ ਇਹ ਤਰੱਕੀ ਮਿਲੇਗੀ, ਦੋ ਮਾਰਨ ਤੇ ਇਹ ਮਿਲੇਗੀ। ਤਰੱਕੀਆਂ ਦੇ ਮਿਆਰ ਜਿਹੜੇ ਸਨ, ਤਰੱਕੀਆਂ ਦੀ ਜਿਹੜੀ ਡੈਫੀਨੇਸ਼ਨ ਸੀ, ਉਹ ਇਸ ਚੀਜ਼ ਦੇ ਨਾਲ ਡਿਪੈਂਡ ਕਰ ਰਹੀ ਸੀ ਕਿ ਤੁਸੀਂ ਕਿੰਨੇ ਖਾੜਕੂ ਮਾਰ ਕੇ ਆਉਂਦੇ ਹੋ। ਔਰ ਇਹ ਤਾਂ ਬੜਾ ਸੌਖਾ ਤਰੀਕਾ ਸੀ ਪੁਲਿਸ ਅਫਸਰਾਂ ਵਾਸਤੇ। ਪੰਜਾਬ ਪੁਲਿਸ ਦੇ ਵਿੱਚ ਬੜੀਆਂ ਕਾਲੀਆਂ ਭੇਡਾਂ ਸਨ, ਬੜੇ ਅਜਿਹੇ ਅਫਸਰ ਸਨ ਜਿਨ੍ਹਾਂ ਵਾਸਤੇ ਉਹਨਾਂ ਦੀ ਬਾਜੂ ਦੇ ਉੱਤੇ ਲੱਗਣ ਵਾਲੀ ਇੱਕ ਫੀਤੀ ਜਾਂ ਇੱਕ ਸਟਾਰ ਦੀ ਕੀਮਤ ਇਨਸਾਨੀ ਜ਼ਿੰਦਗੀ ਨਾਲੋਂ ਜ਼ਿਆਦਾ ਸੀ। ਇਨਸਾਨਾਂ ਨੂੰ ਉਹ ਭੇਡ ਬੱਕਰੀਆਂ ਸਮਝਦੇ ਸਨ, ਜਾਨਵਰ ਸਮਝਦੇ ਸਨ, ਕਾਕਰੋਚ ਸਮਝਦੇ ਸਨ ਕਿ ਜੇ ਇੱਕ ਇਨਸਾਨ ਨੂੰ ਕਾਕਰੋਚ ਵਾਂਗ ਕੁਚਲਿਆਂ ਉਹਨਾਂ ਨੂੰ ਤਰੱਕੀ ਮਿਲਦੀ ਹੈ ਤੇ ਉਸ ਤਰੱਕੀ ਦੀ ਕੀਮਤ ਉਸ ਇਨਸਾਨੀ ਜਾਨ ਦੀ ਕੀਮਤ ਤੋਂ ਜ਼ਿਆਦਾ ਹੈ। ਬੜੇ ਅਫਸਰ ਸਨ ਜਿਨ੍ਹਾਂ ਨੇ ਹਜ਼ਾਰਾਂ ਹਜ਼ਾਰ ਪੰਜਾਬ ਦੇ ਨੌਜਵਾਨਾਂ ਨੂੰ, ਪੂਰੇ ਪੰਜਾਬ ਦੇ ਵਿੱਚ ਬੇਦੋਸ਼ੇ ਨੌਜਵਾਨਾਂ ਨੂੰ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ ਖਾੜਕੂਵਾਦ ਦੇ ਨਾਲ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ ਦੇਸ਼ ਵਿਰੋਧੀ ਗਤੀਵਿਧੀਆਂ ਨਾਲ, ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ। ਉਹਨਾਂ ਦੀ ਲਾਸ਼ਾਂ ਨੂੰ ਹਰੀਕੇ ਪੱਤਨ ਵਿੱਚ ਜਾਂ ਹੋਰ ਦਰਿਆਵਾਂ ਦੇ ਵਿੱਚ ਸੁੱਟ ਦਿੱਤਾ ਜਾਂ ਫਿਰ ਉਹਨਾਂ ਦੀਆਂ ਲਾਸ਼ਾਂ ਨੂੰ ਅਣਪਛਾਤੇ ਡਿਕਲੇਅਰ ਕਰਕੇ ਵੱਖ-ਵੱਖ ਸ਼ਮਸ਼ਾਨ ਘਾਟਾਂ ਦੇ ਵਿੱਚ ਸਰਕਾਰੀ ਖਰਚੇ ਤੇ ਮਿਊਨਿਸਪਲ ਕਾਰਪੋਰੇਸ਼ਨਾਂ ਕੋਲੋਂ ਲੱਕੜ ਲੈ ਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ। ਅਜਿਹੇ ਹੀ ਇੱਕ ਵਾਰਦਾਤ ਹੋਈ 1993 ਦੇ ਵਿੱਚ, ਜਦੋਂ ਇੱਕ ਗੌਰਮੈਂਟ ਠੇਕੇਦਾਰ ਜੋਗਿੰਦਰ ਸਿੰਘ ਦੇ ਘਰੋਂ 27 ਜੂਨ 1993 ਨੂੰ ਉਹਦੇ ਘਰ ਜਿਹੜੇ ਐਸਪੀਓ ਸਿਕਿਉਰਿਟੀ ਵਾਸਤੇ ਤੈਨਾਤ ਸਨ, ਸ਼ਿੰਦਰ ਸਿੰਘ, ਦੇਸਾ ਸਿੰਘ, ਸੁਖਦੇਵ ਸਿੰਘ, ਬਲਕਾਰ ਸਿੰਘ ਤੇ ਦਲਜੀਤ ਸਿੰਘ, ਇਹਨਾਂ ਨੂੰ ਐਸਐਚਓ ਸਰਹਾਲੀ ਗੁਰਦੇਵ ਸਿੰਘ ਨੇ ਚੱਕਿਆ। ਇਹ ਕਹਿ ਕੇ ਚੁੱਕਿਆ ਕਿ ਇਹਨਾਂ ਦਾ ਸੰਗਤਪੁਰੇ ਹੋਈ ਡਕੈਤੀ ਦੇ ਵਿੱਚ ਹੱਥ ਹੈ।
ਜੇ ਡਕੈਤੀ ਵਿੱਚ ਹੱਥ ਹੈ ਤਾਂ ਪੁਲਿਸ ਦਾ ਕੰਮ ਸੀ ਚੱਕਣਾ, ਇਹਦੇ 'ਚ ਕੁਝ ਗਲਤ ਨਹੀਂ ਸੀ। ਲੇਕਿਨ ਫਰਜ਼ ਇਹ ਸੀ ਕਿ ਇਨਕੁਆਇਰੀ ਕਰਦੇ, ਜੇ ਇਨਕੁਆਇਰੀ ਦੇ ਵਿੱਚ ਉਹਨਾਂ ਦਾ ਹੱਥ ਸਾਬਤ ਹੁੰਦਾ ਤਾਂ ਉਹਨਾਂ ਤੋਂ ਰਿਕਵਰੀ ਕਰਦੇ, ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰਦੇ ਤੇ ਕਾਨੂੰਨ ਨੂੰ ਇਹ ਡਿਸਾਈਡ ਕਰਨ ਦਾ ਮੌਕਾ ਦਿੰਦੇ ਕਿ ਕੀ ਉਹ ਵਾਕਈ ਗੁਨਾਹਗਾਰ ਨੇ, ਤੇ ਕਾਨੂੰਨ ਫੈਸਲਾ ਕਰਦਾ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਜਾਂ ਨਹੀਂ ਦਿੱਤੀ ਜਾਣੀ ਚਾਹੀਦੀ। ਪਰ ਜਿੱਦਾਂ ਕਿ ਮੈਂ ਪਹਿਲਾਂ ਦੱਸਿਆ, ਇਹ ਦੌਰ ਉਹ ਸੀ ਜਦੋਂ ਪੁਲਿਸ ਵਾਲੇ ਹੀ ਕਾਤਲ ਸਨ, ਪੁਲਿਸ ਵਾਲੇ ਹੀ ਜੱਜ ਸਨ। ਪੰਜਾਬ ਪੁਲਿਸ ਦੀਆਂ ਕਾਲੀਆਂ ਭੇਡਾਂ, ਜਿਨ੍ਹਾਂ ਨੂੰ ਆਪਣੀ ਬਾਂਹ ਦੇ ਉੱਤੇ ਸਟਾਰ ਲੱਗਦਾ ਨਜ਼ਰ ਆਉਂਦਾ ਸੀ, ਜਿਨ੍ਹਾਂ ਨੂੰ ਇਹ ਲੱਗਦਾ ਸੀ ਕਿ ASI ਤੋਂ SI, SI ਤੋਂ SHO, SHO ਤੋਂ DSP, DSP ਤੋਂ SP, ਕੇਵਲ ਕੁਝ ਬੰਦਿਆਂ ਨੂੰ ਮਾਰਿਆ ਬਣਿਆ ਜਾ ਸਕਦਾ ਹੈ, ਆਊਟ ਆਫ ਟਰਨ ਪ੍ਰਮੋਸ਼ਨ ਮਿਲ ਜੇਗੀ, ਤਾਂ ਕੀ ਲੋੜ ਹੈ ਸੱਚ ਦੇ ਰਾਹ ਤੇ ਚੱਲਣ ਦੇ। ਉਹਨਾਂ ਨੇ ਇਹਨਾਂ ਨੂੰ ਚੁੱਕਿਆ ਔਰ ਉਸ ਤੋਂ ਚੁੱਕਣ ਤੋਂ ਬਾਅਦ ਇੱਕ ਜਿਹੜੀ ਹੈ 2 ਜੁਲਾਈ ਨੂੰ FIR ਦਰਜ ਕੀਤੀ ਕਿ ਇਹ SPO, ਇਹਨਾਂ ਨੂੰ ਜੋ ਹਥਿਆਰ ਅਲਾਟ ਕੀਤੇ ਗਏ ਸਨ, ਕਿਉਂਕਿ ਇਹ ਸਪੈਸ਼ਲ ਪੁਲਿਸ ਅਫੀਸਰ ਹੁੰਦੇ ਸਨ ਜਿਹੜੇ ਪਰਮਾਨੈਂਟ ਜੌਬ ਨਹੀਂ ਸੀ ਹੁੰਦੀ, ਲੇਕਿਨ ਪੁਲਿਸ ਵਿੱਚ ਭਰਤੀ ਕੀਤੇ ਗਏ ਸਨ। ਉਸ ਸਮੇਂ ਆਪਣੇ ਹੀ ਡਿਪਾਰਟਮੈਂਟ ਦੇ ਨੌਜਵਾਨ ਜਿਹੜੇ SPO ਭਰਤੀ ਹੋਏ ਸਨ, ਦੇਖ ਲਓ ਕਿਸ ਹੱਦ ਤੱਕ ਕਾਲਾ ਦੌਰ ਚੱਲ ਰਿਹਾ ਸੀ ਕਿ ਜਿੱਥੇ ਬੇਦੋਸ਼ੇ ਨੌਜਵਾਨ ਚੁੱਕ ਚੁੱਕ ਕੇ ਮਾਰੇ ਜਾ ਰਹੇ ਸਨ, ਉੱਥੇ ਆਪਣੇ ਡਿਪਾਰਟਮੈਂਟ ਦੇ ਵਿੱਚ ਵੀ ਜਿਹੜੇ SPO ਲੱਗੇ ਹੋਏ ਸਨ ਉਹਨਾਂ ਦੀ ਵੀ ਪਰਵਾਹ ਨਹੀਂ ਕੀਤੀ ਗਈ। ਤੇ 2 ਜੁਲਾਈ ਨੂੰ ਇਹ FIR ਦਰਜ ਕੀਤੀ ਗਈ ਕਿ ਇਹ SPO ਜਿਹੜੇ ਨੇ, ਇਹਨਾਂ ਨੂੰ ਜੋ ਵੀ ਹਥਿਆਰ ਅਲਾਟ ਕੀਤੇ ਗਏ ਸਨ, ਇਹ ਹਥਿਆਰ ਲੈ ਕੇ ਫਰਾਰ ਹੋ ਗਏ ਨੇ, ਜਦ ਕਿ ਮਾਮਲਾ ਇਹ ਸੀ ਕਿ ਉਹ ਪੁਲਿਸ ਦੀ ਕਸਟਡੀ ਵਿੱਚ ਹੀ ਸਨ। ਜੁਲਾਈ 12 ਨੂੰ ਪਹਿਲਾ ਐਨਕਾਊਂਟਰ ਕੀਤਾ ਗਿਆ ਤੇ ਉਸ ਤੋਂ ਬਾਅਦ ਜੁਲਾਈ 28 ਨੂੰ ਦੂਜਾ ਐਨਕਾਊਂਟਰ ਕੀਤਾ ਗਿਆ। ਇਹ ਦੋਨੋਂ ਐਨਕਾਊਂਟਰਾਂ ਨੂੰ ਇਹ ਦਿਖਾਇਆ ਗਿਆ ਕਿ ਇਹ SPO ਭੱਜ ਕੇ ਖਾੜਕੂਆਂ ਨਾਲ ਮਿਲ ਗਏ ਸਨ ਔਰ ਪੁਲਿਸ ਦੇ ਉੱਤੇ ਇਹਨਾਂ ਨੇ ਗੋਲੀਬਾਰੀ ਕੀਤੀ। ਜਵਾਬੀ ਗੋਲੀਬਾਰੀ ਦੇ ਵਿੱਚ ਪੁਲਿਸ ਨੇ ਇਹਨਾਂ ਦਾ ਐਨਕਾਊਂਟਰ ਕਰਕੇ ਇਹਨਾਂ ਨੂੰ ਮਾਰ ਦਿੱਤਾ, ਜਦ ਕਿ ਇਹ ਸੱਚ ਨਹੀਂ ਸੀ। ਸੱਚ ਇਹ ਸੀ ਕਿ ਉਹ ਪੁਲਿਸ ਦੀ ਕਸਟਡੀ ਵਿੱਚ ਸਨ ਤੇ ਕਸਟਡੀ ਵਿੱਚੋਂ ਹੀ ਉਹਨਾਂ ਨੂੰ, ਬੇਦੋਸ਼ੀਆਂ ਨੂੰ ਮਾਰ ਕੇ ਇਹਨੂੰ ਐਨਕਾਊਂਟਰ ਦਾ ਨਾਮ ਦਿੱਤਾ ਗਿਆ। ਉਹਨਾਂ ਦੇ ਪਰਿਵਾਰਾਂ ਨੇ ਬੜੀ ਹਾਲ ਦੁਹਾਈ ਮਚਾਈ, ਲੇਕਿਨ ਕੋਈ ਸੁਣਵਾਈ ਨਹੀਂ ਹੋਈ। ਭੁਪਿੰਦਰਜੀਤ ਸਿੰਘ ਉਦੋਂ DSP ਸੀ, ਉਹ ਪ੍ਰਮੋਟ ਹੋ ਕੇ SP ਤੇ SP ਤੋਂ ਪ੍ਰਮੋਟ ਹੋ ਕੇ SSP ਬਣ ਗਿਆ। ਦਵਿੰਦਰ ਸਿੰਘ ਇੰਸਪੈਕਟਰ ਸੀ, ਜਿਹੜਾ ਪ੍ਰਮੋਟ ਹੋ ਕੇ DSP ਬਣ ਗਿਆ। ਬਾਕੀਆਂ ਨੂੰ ਵੀ ਪ੍ਰਮੋਸ਼ਨਾਂ ਮਿਲੀਆਂ। ਉਹ ਨੌਜਵਾਨਾਂ ਨੂੰ ਮੌਤ ਮਿਲੀ ਤੇ ਇਹਨਾਂ ਕਾਲੀਆਂ ਭੇਡਾਂ ਨੂੰ ਪ੍ਰਮੋਸ਼ਨਾਂ ਮਿਲੀਆਂ।
ਇਹਨਾਂ ਦੇ ਪਰਿਵਾਰ ਬੜੀ ਜਗ੍ਹਾ ਭੱਜੇ, ਬੜੀ ਜਗ੍ਹਾ ਆਵਾਜ਼ ਉਠਾਈ, ਲੇਕਿਨ ਕੋਈ ਸੁਣਨ ਵਾਲਾ ਨਹੀਂ ਸੀ। ਲੇਕਿਨ ਕਿਧਰੇ ਨਾ ਕਿਧਰੇ, ਕਦੇ ਨਾ ਕਦੇ ਤਾਂ ਸੱਚ ਦੀ ਆਵਾਜ਼ ਨਿਕਲ ਕੇ ਬਾਹਰ ਆਉਂਦੀ ਹੀ ਆਉਂਦੀ ਹੈ। 1999 ਦੇ ਵਿੱਚ ਇਹ ਕੇਸ ਸੀਬੀਆਈ ਨੂੰ ਹੈਂਡਓਵਰ ਕੀਤਾ ਗਿਆ ਤੇ ਸੀਬੀਆਈ ਨੇ ਐਫਆਈਆਰ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਤੇ ਜਾਂਚ ਤੋਂ ਬਾਅਦ ਜੋ ਰਿਪੋਰਟ ਜਿਹੜੀ ਹੈ ਉਹ ਪੇਸ਼ ਕੀਤੀ। ਇਹਨਾਂ ਦੇ ਪਰਿਵਾਰਾਂ ਦੇ ਜਿਹੜੇ ਐਡਵੋਕੇਟ ਜਿਨ੍ਹਾਂ ਨੇ ਕੇਸ ਲੜਿਆ, ਸਰਬਜੀਤ ਸਿੰਘ ਵੇਰਕਾ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਉਹਦੇ ਅਨੁਸਾਰ ਸੀਬੀਆਈ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ ਔਰ ਦੱਸਿਆ ਕਿ ਕਿਵੇਂ ਇਹਨਾਂ ਨੌਜਵਾਨਾਂ ਨੂੰ ਚੁੱਕ ਕੇ ਔਰ ਕਿਵੇਂ ਇਹਨਾਂ ਦੇ ਮਰਡਰ ਕੀਤੇ ਗਏ। ਔਰ ਸਾਰਾ ਕੁਝ ਜਦੋਂ ਸਾਬਤ ਹੋ ਗਿਆ ਤਾਂ ਸੀਬੀਆਈ ਕੋਰਟ ਨੇ ਐਸਐਸਪੀ, ਸਾਬਕਾ ਐਸਐਸਪੀ ਭੁਪਿੰਦਰਜੀਤ ਸਿੰਘ, ਸਾਬਕਾ ਡੀਐਸਪੀ ਦਵਿੰਦਰ ਸਿੰਘ, ਸਾਬਕਾ ਇੰਸਪੈਕਟਰ ਸੂਬਾ ਸਿੰਘ, ਸਾਬਕਾ ਏਐਸਆਈ ਗੁਲਬਰਗ ਸਿੰਘ ਤੇ ਸਾਬਕਾ ਏਐਸਆਈ ਰਘਬੀਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਤੇ ਜਿਹੜਾ ਇੱਕ ਹੋਰ ਇਹਦੇ ਵਿੱਚ ਕਲਪ੍ਰਿਟ ਸੀ ਐਸਐਚਓ ਗੁਰਦੇਵ ਸਿੰਘ, ਉਹਦੀ ਟ੍ਰਾਇਲ ਦੇ ਦੌਰਾਨ ਮੌਤ ਹੋ ਗਈ। ਮੈਂ ਸ਼ੁਰੂ 'ਚ ਇੱਕ ਗੱਲ ਕਹੀ ਸੀ ਕਿ ਇਸ ਮਾਮਲੇ ਦਾ ਪੰਜਾਬ 95 ਫਿਲਮ ਨਾਲ ਤੇ ਜਸਵੰਤ ਸਿੰਘ ਖਾਲੜਾ ਨਾਲ ਵੀ ਸੰਬੰਧ ਹੈ। ਉਹ ਪੰਜਾਬ 95 ਫਿਲਮ ਜਿਹਦੇ ਵਿੱਚ ਦਲਜੀਤ ਦੋਸਾਂਝ ਨੇ ਜਸਵੰਤ ਸਿੰਘ ਖਾਲੜਾ ਦਾ ਕਿਰਦਾਰ ਨਿਭਾਇਆ ਹੈ। ਉਹ ਪੰਜਾਬ 95 ਫਿਲਮ, ਜਿਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਜਾ ਰਿਹਾ ਤੇ ਰਿਲੀਜ਼ ਹੋਣ ਵਾਸਤੇ ਸੈਂਸਰ ਬੋਰਡ ਨੇ ਇਹ ਸ਼ਰਤ ਰੱਖੀ ਹੈ ਕਿ ਇਹਦੇ ਵਿੱਚ 123 ਕੱਟ ਲਗਾਏ ਜਾਣ। ਯਾਨੀ ਇੱਕ ਤਾਂ ਜਸਵੰਤ ਸਿੰਘ ਖਾਲੜਾ ਜਿਹਦਾ ਮਰਡਰ ਪੁਲਿਸ ਦੀਆਂ ਕਾਲੀਆਂ ਭੇਡਾਂ ਨੇ ਕੀਤਾ, ਅਜੀਤ ਸੰਧੂ ਵਰਗੇ ਤਰਨਤਾਰਨ ਦੇ ਐਸਐਸਪੀ ਜਿਹੜੇ ਰੋਜ਼ ਨਾ ਜਾਣੇ ਕਿੰਨੇ ਬੇਦੋਸ਼ੇ ਨੌਜਵਾਨਾਂ ਨੂੰ ਮਾਰ ਕੇ ਉਹਨਾਂ ਦੇ ਟੋਟੇ ਕਰਕੇ ਹਰੀਕੇ ਪੱਤਣ ਵਿੱਚ ਸੁੱਟਦੇ ਸਨ ਤੇ ਕਹਿੰਦੇ ਸਨ, ਜਾ ਤੈਨੂੰ ਹਰੀਕੇ ਪੱਤਣ ਦੀਆਂ ਮੱਛੀਆਂ ਉਡੀਕਦੀਆਂ। ਟੋਟੇ ਕਰਕੇ ਇਸ ਕਰਕੇ ਸੁੱਟੇ ਜਾਂਦੇ ਸਨ ਕਿ ਮੱਛੀਆਂ ਖਾ ਜਾਣ ਤੇ ਉਹਨਾਂ ਦਾ ਨਾਮੋ ਨਿਸ਼ਾਨ ਨਾ ਮਿਲੇ, ਜਾਂ ਫਿਰ ਅਣਪਛਾਤੀਆਂ ਲਾਸ਼ਾਂ ਕਰਾਰ ਦੇ ਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਜਾਂਦਾ ਸੀ। ਉਸ ਸਾਰੀ ਫਿਲਮ ਦੇ ਉੱਤੇ ਇਹ ਜਿਹੜਾ ਵਾਕਿਆ ਇਹ ਕਿਵੇਂ ਰਿਲੇਟਡ ਹੈ, ਮੈਂ ਆਪ ਜੀ ਨਾਲ ਸਾਂਝਾ ਕਰਨਾ ਚਾਹਾਂਗਾ। ਜਿਹੜੀ ਪੰਜਾਬ 95 ਫਿਲਮ ਹੈ ਉਹ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਤੇ ਬਣੀ ਹੈ। ਜਸਵੰਤ ਸਿੰਘ ਖਾਲੜਾ ਇੱਕ ਬੈਂਕ ਵਿੱਚ ਕੰਮ ਕਰਨ ਵਾਲਾ ਆਮ ਸਿੱਖ ਜਿਹੜਾ ਗੁਰੂ ਸਿਧਾਂਤ ਨਾਲ, ਗੁਰਬਾਣੀ ਨਾਲ ਜੁੜਿਆ ਸੀ। ਜਦੋਂ ਉਹਨੂੰ ਪਤਾ ਲੱਗਾ ਕਿ ਇਹ ਸਾਰਾ ਕੁਝ ਹੋ ਰਿਹਾ ਹੈ, ਉਹਨੇ ਖੋਜ ਸ਼ੁਰੂ ਕੀਤੀ ਤੇ ਖੋਜ ਦੇ ਵਿੱਚ ਉਹਨੇ ਵੇਖਿਆ ਕਿ ਹਜ਼ਾਰਾਂ ਬੇਦੋਸ਼ੇ ਨੌਜਵਾਨ, ਜਿਨ੍ਹਾਂ ਦੇ ਪਰਿਵਾਰ ਵਾਲੇ ਉਹਨਾਂ ਨੂੰ ਲੱਭ ਰਹੇ ਸਨ, ਜਿਨ੍ਹਾਂ ਦੀਆਂ ਗੁੰਮਸ਼ੁਦਗੀ ਦੀਆਂ ਰਿਪੋਰਟਾਂ ਥਾਣਿਆਂ ਦੇ ਵਿੱਚ ਦਰਜ ਸਨ ਔਰ ਥਾਣੇ ਕਹਿੰਦੇ ਸਨ ਵੀ ਇਹ ਤਾਂ ਤੁਹਾਡੇ ਬੱਚੇ ਵਿਦੇਸ਼ ਭੱਜ ਗਏ ਨੇ, ਇਹ ਤਾਂ ਇੱਥੇ ਹੈ ਹੀ ਨਹੀਂ। ਔਰ ਉਹਨਾਂ ਹੀ ਥਾਣਿਆਂ ਦੇ ਵਿੱਚੋਂ ਪੁਲਿਸ ਵਾਲਿਆਂ ਨੇ ਆਪਣੀਆਂ ਗਵਾਹੀਆਂ ਪਾ ਕੇ ਉਹਨਾਂ ਹਜ਼ਾਰਾਂ ਨੌਜਵਾਨਾਂ ਦਾ ਸ਼ਮਸ਼ਾਨ ਘਾਟਾਂ ਦੇ ਵਿੱਚ ਅਨਆਇਡੈਂਟੀਫਾਈਡ ਲਾਸ਼ਾਂ ਕਹਿ ਕੇ ਸੰਸਕਾਰ ਕੀਤਾ ਸੀ। ਜਦੋਂ ਜਸਵੰਤ ਸਿੰਘ ਖਾਲੜਾ ਨੇ ਇਹ ਆਵਾਜ਼ ਚੁੱਕੀ ਤਾਂ ਪੁਲਿਸ ਨੇ ਉਸ ਨੂੰ ਚੁੱਕ ਲਿਆ, ਬੜਾ ਚਿਰ ਉਹਦਾ ਪਤਾ ਨਹੀਂ ਲੱਗਣ ਦਿੱਤਾ। ਪਰ ਜਦੋਂ ਸੀਬੀਆਈ ਨੇ ਇਹ ਕੇਸ ਆਪਣੇ ਹੱਥ ਵਿੱਚ ਲਿਆ ਤਾਂ ਉਹਦੇ ਵਿੱਚ ਵੀ ਦੋਸ਼ੀ ਪੁਲਿਸ ਵਾਲੇ ਸਨ, ਜਿਨ੍ਹਾਂ ਨੇ ਜਸਵੰਤ ਸਿੰਘ ਖਾਲੜਾ ਨੂੰ ਕਿਡਨੈਪ ਕਰਕੇ ਟਾਰਚਰ ਕੀਤਾ। ਟਾਰਚਰ ਕਰਨ ਤੋਂ ਬਾਅਦ ਉਹਨੂੰ ਮਾਰ ਕੇ ਉਹਦੀ ਲਾਸ਼ ਨੂੰ ਹਰੀਕੇ ਪੱਤਨ ਵਿੱਚ ਸੁੱਟ ਦਿੱਤਾ। ਸੋ ਇਹ ਫਿਲਮ ਜਿਹੜੀ ਹੈ, ਇਸ ਕੇਸ ਨਾਲ ਇਸ ਕਰਕੇ ਸੰਬੰਧਿਤ ਹੈ ਕਿਉਂਕਿ ਇਹ ਵੀ ਕੇਸ ਉਹੀ ਕਹਾਣੀ ਬਿਆਨ ਕਰਦਾ ਹੈ ਜੋ ਕਹਾਣੀਆਂ ਲੈ ਕੇ ਜਸਵੰਤ ਸਿੰਘ ਖਾਲੜਾ ਚੱਲਿਆ ਸੀ, ਕਿ ਉਹ ਜਿਹੜਾ 90 ਦਾ ਦੌਰ ਸੀ, ਉਹਦੇ ਵਿੱਚ ਪ੍ਰਮੋਸ਼ਨਾਂ ਲੈਣ ਵਾਸਤੇ, ਇਨਾਮ ਲੈਣ ਵਾਸਤੇ ਪੁਲਿਸ ਵਾਲੇ ਬੇਦੋਸ਼ੇ ਨੌਜਵਾਨਾਂ ਦਾ ਕਤਲ ਇਸ ਤਰ੍ਹਾਂ ਕਰ ਰਹੇ ਸਨ ਜਿਵੇਂ ਕੋਈ ਮੱਖੀ ਮੱਛਰ ਨੂੰ ਮਾਰਦਾ ਹੈ, ਕਾਕਰੋਚ ਨੂੰ ਮਾਰਦਾ ਹੈ ਜਾਂ ਰਾਹ ਜਾਂਦੇ ਕਿਸੇ ਜਾਨਵਰ ਨੂੰ ਆਪਣੀ ਗੱਡੀ ਦੇ ਥੱਲੇ ਕੁਚਲ ਕੇ ਮਾਰ ਦਿੰਦਾ ਹੈ, ਜਿਵੇਂ ਇਨਸਾਨੀ ਜਾਨਾਂ ਦੀ ਕੋਈ ਕੀਮਤ ਨਹੀਂ ਹੁੰਦੀ। ਉਹ ਸਾਰੀ ਕਹਾਣੀ ਪੰਜਾਬ 95 ਦੀ ਉਸ ਦੌਰ ਨੂੰ ਬਿਆਨ ਕਰਦੀ ਹੈ। ਇਸ ਕਰਕੇ ਮੈਂ ਕਿਹਾ ਕਿ ਜਿਹੜਾ ਇਨਸਾਫ ਹੋਇਆ ਹੈ, ਇਹ ਪੰਜਾਬ 95 ਫਿਲਮ ਦੇ ਨਾਲ ਕਿਧਰੇ ਨਾ ਕਿਧਰੇ ਜੁੜਿਆ ਹੋਇਆ ਹੈ। ਚਲੋ, ਇੱਕ ਗੱਲ ਦੀ ਤਸੱਲੀ ਹੈ, 32 ਸਾਲਾਂ ਬਾਅਦ ਸਹੀ, ਜਿਹੜੇ ਪੁਲਿਸ ਵਾਲਿਆਂ ਨੂੰ, ਜਿਹੜੇ ਇਸ ਦੋਸ਼ ਵਿੱਚ ਸ਼ਾਮਲ ਸਨ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਜਿਹੜੇ ਨੌਜਵਾਨ ਮਾਰੇ ਜਾ ਚੁੱਕੇ ਹਨ, ਉਹ ਤਾਂ ਵਾਪਸ ਨਹੀਂ ਆ ਸਕਦੇ, ਪਰ ਸ਼ਾਇਦ ਅਜਿਹੇ ਕਾਰੇ ਕਰਨ ਵਾਲੇ ਜਿਹੜੇ ਪੁਲਿਸ ਵਾਲੇ ਨੇ, ਅਗਾਂਹ ਵਾਸਤੇ ਉਹਨਾਂ ਨੂੰ ਇੱਕ ਸਬਕ ਮਿਲੇ ਕਿ ਜਦੋਂ ਕਾਨੂੰਨ ਦਾ ਡੰਡਾ ਚੱਲੇਗਾ, ਜਦੋਂ ਰੱਬ ਦੀ ਸੋਟੀ ਵੱਜੇਗੀ, ਤਾਂ ਕੋਈ ਹੀਲਾ ਹਵਾਲਾ ਚਾਰਾ ਉਹਨਾਂ ਨੂੰ ਬਚਾ ਨਹੀਂ ਸਕੇਗਾ। ਜਿਵੇਂ ਇਹਨਾਂ ਪੰਜਾਂ ਨੂੰ criminal conspiracy, murder, destruction of evidence ਤੇ ਫੋਰਜਰੀ ਦੀਆਂ ਧਾਰਾ ਲਗਾ ਕੇ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਉਵੇਂ ਹੀ ਅਜਿਹਾ ਕਾਰਾ ਕਰਨ ਵਾਲੇ ਬਾਕੀ ਲੋਕਾਂ ਦਾ ਵੀ ਨੰਬਰ ਕਦੇ ਨਾ ਕਦੇ ਆਵੇਗਾ ਤੇ ਜਿਹੜੇ FAKE ENCOUNTER ਹੋਏ ਨੇ, ਆਉਣ ਵਾਲੇ ਸਮੇਂ 'ਚ ਹੌਲੀ ਹੌਲੀ ਕਰਕੇ ਕਦੀ ਨਾ ਕਦੀ ਉਹਨਾਂ ਤੋਂ ਪਰਦਾ ਜ਼ਰੂਰ ਉੱਠੇਗਾ। ਸਰਕਾਰ ਨੂੰ ਚਾਹੀਦਾ ਪੰਜਾਬ 95 ਫਿਲਮ ਦੀ ਰਿਲੀਜ਼, ਜਿਹੜਾ ਬੈਨ ਲਗਾ ਰੱਖਿਆ ਹੈ, ਉਸ ਬੈਨ ਨੂੰ ਚੁੱਕਿਆ ਜਾਵੇ।
ਜੇ ਅਸੀਂ ਇਹ ਉਮੀਦ ਕਰਦੇ ਹਾਂ ਕਿ ਕਸ਼ਮੀਰ ਫਾਈਲ ਦੇ ਰਾਹੀਂ ਕਸ਼ਮੀਰ ਦਾ ਸੱਚ ਸਾਹਮਣੇ ਆਵੇ, ਭਾਵੇਂ ਆਪੋਜੀਸ਼ਨ ਦਾ ਇਤਰਾਜ਼ ਹੈ ਕਿ ਇਹ ਅਧੂਰਾ ਸੱਚ ਹੈ, ਇਹ ਟੈਂਪਰਡ ਸੱਚ ਹੈ, ਜਦੋਂ ਅਸੀਂ ਇਹ ਚਾਹੁੰਦੇ ਹਾਂ ਕਿ ਉਦੈਪੁਰ ਫਾਈਲਸ ਦਾ ਸੱਚ ਸਾਹਮਣੇ ਆਏ, ਹਾਲਾਂਕਿ ਉਹਦੇ ਉੱਤੇ ਵੀ ਕੋਰਟ ਰੋਕ ਲਗਾ ਦਿੱਤੀ ਜਾਂਦੀ ਹੈ ਕੋਰਟ ਵੱਲੋਂ, ਕਿਉਂਕਿ ਇੱਕ ਪੱਖ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਇਹ ਜਿਹੜਾ ਸੱਚ ਹੈ, ਇਹ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਹੈ, ਤਾਂ ਫਿਰ ਪੰਜਾਬ 95 ਨੂੰ ਰੋਕਣਾ ਜਿਹੜਾ ਹੈ ਕਿਧਰੇ ਵੀ ਇਨਸਾਫ ਜਨਕ ਨਹੀਂ, ਨਿਆਂ ਸੰਗਤ ਨਹੀਂ, ਜਸਟਿਸ ਦੇ ਖਿਲਾਫ ਹੈ, ਨੈਚੁਰਲ ਜਸਟਿਸ ਦੇ ਖਿਲਾਫ ਹੈ। ਪੰਜਾਬ 95 ਰਿਲੀਜ਼ ਹੋਣੀ ਚਾਹੀਦੀ ਹੈ। 90 ਦੇ ਦੌਰ ਦਾ ਉਹ ਕਾਲਾ ਸੱਚ ਸਾਹਮਣੇ ਆਉਣਾ ਚਾਹੀਦਾ ਹੈ। ਜਿਨ੍ਹਾਂ ਪਰਿਵਾਰਾਂ ਦੇ ਬੱਚੇ ਮਾਰੇ ਗਏ, ਜਿਨ੍ਹਾਂ ਪਰਿਵਾਰਾਂ ਦੇ ਘਰਾਂ ਦੇ ਜੀ, ਕਿਸੇ ਦੀ ਮਾਂ, ਕਿਸੇ ਦਾ ਭਰਾ, ਕਿਸੇ ਦਾ ਘਰ ਵਾਲਾ, ਕਿਸੇ ਦਾ ਪਿਓ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ FAKE ENCOUNTER ਦੇ ਵਿੱਚ, ਘੱਟੋ ਘੱਟ ਉਹਨਾਂ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਸੋ ਇਹ ਜਦੋਂ ਚਾਰੋਂ ਪਾਸੇ ਇਹ ਨਜ਼ਰ ਆਉਂਦਾ ਹੈ ਕਿ ਕਿਧਰੇ ਬੇਇਨਸਾਫੀ ਹੋ ਰਹੀ ਹੈ, ਉਦੋਂ ਜਿਹੜੀਆਂ ਅਜਿਹੀਆਂ ਗੱਲਾਂ ਨੇ ਕਾਨੂੰਨ ਦੇ ਉੱਤੇ ਵਿਸ਼ਵਾਸ ਮਜ਼ਬੂਤ ਕਰਦੀਆਂ ਨੇ ਕਿ ਕੋਈ ਜਿਹੜਾ ਦੋਸ਼ੀ ਹੈ ਉਹ ਕੁਝ ਸਮੇਂ ਲਈ ਭੱਜ ਤਾਂ ਸਕਦਾ ਹੈ, ਕੁਝ ਸਮੇਂ ਲਈ ਮੈਨੇਜ ਤਾਂ ਕਰ ਸਕਦਾ ਹੈ, ਲੇਕਿਨ ਅਖੀਰ ਉਹਨੂੰ ਉਹਦੇ ਕੀਤੇ ਦੀ ਸਜ਼ਾ ਮਿਲਣੀ ਮਿਲਣੀ ਹੈ, ਚਾਹੇ ਇਸ ਅਦਾਲਤ ਵਿੱਚ ਮਿਲੇ ਜਾਂ ਉਸ ਅਦਾਲਤ ਵਿੱਚ ਜਾ ਕੇ ਮਿਲੇ, ਕੀਤੇ ਦੀ ਸਜ਼ਾ ਤਾਂ ਭੁਗਤਣੀ ਪੈਣੀ ਹੈ। ਤੁਸੀਂ ਕੀ ਸਮਝਦੇ ਹੋ? ਤੁਹਾਡੇ ਵਿਚਾਰ ਕੀ ਨੇ? ਪੰਜਾਬ 95 ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ? ਜਸਵੰਤ ਸਿੰਘ ਖਾਲੜਾ ਨੇ ਜੋ ਕੰਮ ਕੀਤੇ, ਉਹਨਾਂ ਕੰਮਾਂ ਨੂੰ ਹਿਊਮਨ ਰਾਈਟਸ ਦੇ ਪ੍ਰੋਟੈਕਸ਼ਨ ਦਾ ਨਾਮ ਦੇ ਕੇ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਣਾ ਚਾਹੀਦਾ ਕਿ ਨਹੀਂ ਲਿਆਂਦਾ ਜਾਣਾ ਚਾਹੀਦਾ? ਜਿਹੜੇ 1993 ਦੇ ਵਿੱਚ ਇਹ FAKE ENCOUNTER ਜਿਹਦੀ ਹੁਣ ਸਜ਼ਾ ਆਈ ਹੈ, ਅਜਿਹੇ ਹੋਰ ਕੇਸ ਵੀ ਜਿਹੜੇ ਚੱਲ ਰਹੇ ਨੇ, ਉਹਨਾਂ ਦਾ ਖੁਲਾਸਾ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ? ਤੁਹਾਡੇ ਜੋ ਵੀ ਵਿਚਾਰ ਨੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।